ਪਟਿਆਲਾ ਡੀਐਨਡੀਆਜੀ ਹਰਚਰਨ ਸਿੰਘ ਪੁੱਲਰ ਸਰਚ ਆਪਰੇਸ਼ਨ ਤੇ ਪਹੁੰਚੇ ਤਾਂ ਉਹਨਾਂ ਨੇ ਕਿਹਾ ਕਿ ਪਟਿਆਲਾ ਪੁਲਿਸ ਵੱਲੋਂ 40 ਦੇ ਕਰੀਬਨ ਔਟਸਪੋਟ ਏਰੀਆ ਫਾਈਨਲ ਕੀਤੇ ਜਾ ਰਹੇ ਜਿਸ ਤੇ ਉਪਰ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਸਾਡੇ ਵੱਲੋਂ ਲਗਾਤਾਰ ਇਸ ਤੇ ਅਵੇਨਰਨਸ ਕੈਂਪ ਵੀ ਚਲਾਏ ਜਾ ਰਹੇ ਜੇਕਰ ਕੋਈ ਵੀ ਵਿਅਕਤੀ ਨਸ਼ਾ ਲੈਂਦਾ ਤਾਂ ਉਸ ਦੀ ਮਜਬੂਰੀ ਲਈ ਉਹਨਾਂ ਨੇ ਕਿਹਾ ਕਿ ਪਰਿਵਾਰ ਨਾਲ ਬੈਠ ਕੇ ਗੱਲਬਾਤ ਕੀਤੀ ਜਾਂਦੀ ਹੈ ਤੇ ਜੇਕਰ ਕੋਈ ਵੀ ਨਸ਼ਾ ਜ਼ਿਆਦਾ ਮਤਲਬ ਤੋਂ ਲੈਂਦਾ ਤਾਂ ਉਹਨਾਂ ਨੂੰ ਸੈਂਟਰ ਭੇਜਿਆ ਜਾਂਦਾ ਹੈ ਨਸ਼ੇ ਦੇ ਉੱਪਰ ਗੱਲਬਾਤ ਕਰਦੇ ਹੋਏ ਡੀਐਜੀ ਹਰਚਰਨ ਸਿੰਘ ਪੁੱਲ ਪਟਿਆਲਾ ਪੁਲਿਸ ਨੂੰ ਦੱਸਦਾ ਹੈ ਤਾਂ ਉਸ ਦਾ ਆਇਡੈਂਟੀ ਸਿਕਰਟ ਰੱਖੀ ਜਾਂਦੀ ਹੈ ਹੁਣ ਤੱਕ ਜਿਨੇ ਵੀ ਨਸ਼ਾ ਤਸਕਰ ਦੇ ਬਾਰੇ ਜਾਣਕਾਰੀ ਮਿਲੀ ਹੈ ਉਸ ਦੇ ਵਿੱਚ ਕਾਫੀ ਕਾਮਯਾਬੀ ਮਿਲੀ ਅੱਜ ਸਾਡਾ ਈਗਲ 5 ਆਪਰੇਸ਼ਨ ਜਿਹੜਾ ਸਾਰੇ ਪੰਜਾਬ ਦੇ ਵਿੱਚ ਚੱਲ ਰਿਹਾ ਇਹਦੇ ਚ ਅਸੀਂ ਕੁਝ ਹੌਟਸਪੌਟ ਜਿੱਥੇ ਸਾਨੂੰ ਡਾਊਟ ਹੁੰਦਾ ਹੈ ਕਿ ਉਹਨਾਂ ਦੀ ਸਰਚ ਕਰਾਦੇ ਹਾਂ ਪਟਿਆਲਾ ਰੇਂਜ ਦੇ ਵਿੱਚ ਅਸੀਂ 40 ਥਾਵਾਂ ਤੇ ਸਾਡੀ ਜਿਹੜੀ ਹੈ ਹੌਟਸਪੌਟ ਤੇ ਸਰਚ ਹੋ ਰਹੀ ਹੈ ਇਹਦੇ ਚ ਜੋ ਰਿਕਵਰੀਜ਼ ਹੋਣਗੀਆਂ ਉਹ ਸ਼ਾਮ ਤੱਕ ਪਤਾ ਲੱਗ ਜਾਏਗਾ ਕੀ ਕੀ ਇਹਦੇ ਜਿਹੜੀ ਰਿਕਵਰੀ ਹੋਈ ਹੈ ਉਹ ਅਸੀਂ ਸਾਡੇ ਐਸਐਸਪੀ ਸਾਹਿਬਾਨ ਪ੍ਰੈਸ ਨੋਟ ਰਾਹੀਂ ਹਰੇਕ ਨੂੰ ਕਰ ਦਿਆਂਗੇ ਇਸ ਤੋਂ ਸਵਾਏ ਜਿਹੜੇ ਵੀ ਹੌਟਸਪੌਟ ਦੇ ਵਿੱਚ ਅਸੀਂ ਆਲਰੇਡੀ ਪਹਿਲਾਂ ਸਾਡੇ ਅਫਸਰ ਸਾਹਿਬਾਨ ਐਚਓ ਡੀਐਸਪੀ ਵੱਲੋਂ ਅਸੀਂ ਅਵੇਅਰਨੈਸ ਕੈਂਪ ਵੀ ਚਲਵਾਏ ਹੋਏ ਨੇ ਇਥੇ ਕਿਤੇ ਕੋਈ ਨਸ਼ਾ ਵਿਗਦਾ ਹੈ ਉਹਨੂੰ ਕੰਟਰੋਲ ਕਰਨ ਲਈ ਉਹਨਾਂ ਨੂੰ ਬੰਦਿਆਂ ਨੂੰ ਫੜਨ ਲਈ ਪਰ ਫਿਰ ਵੀ ਜਿੱਥੇ ਸਾਨੂੰ ਬਹੁਤ ਜ਼ਿਆਦਾ ਡਾਊਟ ਪੈਦਾ ਹੋਇਆ ਅਸੀਂ ਉਹੀ ਏਰੀਏ ਜਿਹੜੇ ਨੇ ਉਹ ਅੱਜ ਅਸੀਂ ਉਹਦੇ ਵਿੱਚ ਸਰਚ ਕਰ ਰਹੇ ਹਾਂ ਜਿੱਥੇ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਬਾਕੀ ਸਾਡੀ ਰੇਂਜ ਦੇ ਵਿੱਚ ਅਸੀਂ ਕਮੇਟੀਆਂ ਬਣਾਈਆਂ ਨੇ ਹਰੇਕ ਪਿੰਡ ਪੱਦਰ ਤੇ ਮਹੱਲਾ ਵਾਈਜ਼ ਜਿੱਥੇ ਸਾਡੇ ਸਾਰੇ ਅਫਸਰਾਂ ਨੇ ਮੈਂ ਵੀ ਖੁਦ ਜਾ ਕੇ ਆਇਆ ਸਾਡੇ ਐਸਐਸਪੀ ਸਾਹਿਬਾਨ ਵੀ ਉਹਨਾਂ ਨੇ ਜਾ ਕੇ ਉਹਨਾਂ ਕਮੇਟੀਆਂ ਦੇ ਵਿੱਚ ਡਰੱਗ ਅਵੇਅਰਨੈਸ ਦੀ ਲੋਕਾਂ ਨਾਲ ਜਾ ਕੇ ਮੀਟਿੰਗਾਂ ਕੀਤੀਆਂ ਨੇ ਲੋਕਾਂ ਨੂੰ ਪ੍ਰੇਰਿਤ ਕੀਤਾ ਕਿ ਜਿਹੜੇ ਬੱਚੇ ਨਸ਼ੇ 'ਚ ਗੁਮਰਾਹ ਹੋ ਕੇ ਪਏ ਨੇ ਉਹਨਾਂ ਨੂੰ ਛਡਾਉਣ ਲਈ ਉਹਨਾਂ ਬੱਚਿਆਂ ਨੂੰ ਗਾਈਡ ਕੀਤਾ ਜਾਵੇ ਉਹਨਾਂ ਦੀ ਵਿਲ ਪਾਵਰ ਨੂੰ ਸਟਰੋਂਗ ਕੀਤਾ ਜਾਵੇ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਜਿੱਥੇ ਸਾਡੇ ਡਰੱਗ ਡੀਡਿਕਸ਼ਨ ਸੈਂਟਰ ਨੇ ਉਹਨਾਂ 'ਚ ਲਿਆ ਕੇ ਉਹਨਾਂ ਦਾ ਇਲਾਜ ਕਰਵਾਇਆ ਜਾਵੇ ਤੇ ਜਿਹੜੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਸਮੱਗਲਰ ਨੇ ਸਪਲਾਈਅਰ ਨੇ ਉਹਨਾਂ ਬਾਰੇ ਇਨਫਰਮੇਸ਼ਨ ਸਾਂਝੀ ਕਰਦੇ ਰਹਿਣ ਉਹਨੂੰ ਅਸੀਂ ਸੀਕਰਟ ਰੱਖਾਂਗੇ ਔਰ ਉਹਦੇ ਵਿੱਚ ਸਾਨੂੰ ਕਾਮਯਾਬੀ ਵੀ ਮਿਲਦੀ ਹੈ ਹਮੇਸ਼ਾ ਤੁਸੀਂ ਪ੍ਰੈਸ ਦੇ ਵਿੱਚ ਸਾਡੇ ਅਲੱਗ-ਅਲੱਗ ਅਫਸਰ ਸਰਵਨਾਂ ਦੀ ਨਿਊਜ਼ ਪੜ੍ਹਦੇ ਰਹਿੰਦੇ ਹੋ ਜਿਹਦੇ ਜਿਸੀਂ ਵੱਡੀ ਮਾਤਰਾ ਦੇ ਵਿੱਚ ਪਟਿਆਲਾ ਰੇਂਜ ਦੇ ਵਿੱਚ ਡਰੱਗ ਨੂੰ ਕੁੱਟ ਰੁਕੇਤਾ ਹੈ ਸਰ ਪਹਿਲਾਂ ਨਾ ਪ੍ਰਾਪਰਟੀਆਂ ਜੈਪਟ ਕਰਨ ਵਾਲਾ ਇੱਕ ਅਭਿਆਨ ਚੱਲਿਆ ਸੀ ਉਹਦੇ ਨਾਲ ਕਾਫੀ ਠੱਲ ਪਈ ਸੀ ਕਿ ਇਹ ਹੁਣ ਵੀ ਜਾਰੀ ਰਹੂਗਾ ਜੀ ਉਹ ਅਭਿਆਨ ਪਹਿਲੇ ਨਾਲੋਂ ਵੀ ਜ਼ਿਆਦਾ ਸਖਤ ਹੈ ਪਹਿਲੇ ਜਿਹੜੇ ਵੀ ਕੇਸ ਸੀ ਕੂਸ ਸਮਗਲਰ ਜਿਹੜੇ ਪੈਡਲਰ ਇਹਨਾਂ ਦੇ ਜਦੋਂ ਵੇਚਦੇ ਸੀ ਫੜੇ ਜਾਂਦੇ ਸੀ ਇਹਨਾਂ ਦੀਆਂ ਜਿਹੜੀਆਂ ਪ੍ਰਾਪਰਟੀ ਸੀ ਉਹ ਪ੍ਰੋਪਰ ਪ੍ਰੋਸੀਜਰ ਨਹੀਂ ਅਸੀਂ ਜਿਹੜੀਆਂ ਉਹਨਾਂ ਨੂੰ ਫ੍ਰੀਜ਼ ਕਰਾਉਂਦੇ ਸੀ ਲੇਕਿਨ ਹੁਣ ਜਿਹੜੀ ਪੰਜਾਬ ਸਰਕਾਰ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹਦਾਇਤਾਂ ਨੇ ਜਿਹੜੇ ਬੰਦੇ ਨੇ 2 ਨੰਬਰ ਦੇ ਪੈਸੇ ਨਾਲ ਕੋਈ ਪ੍ਰਾਪਰਟੀ ਬਣਾਈ ਹੈ ਉਹਦੇ ਬਾਰੇ ਅਸੀਂ ਆਪਣੀ ਪੁਸ਼ਕਸ਼ ਦੇ ਵਿੱਚ ਜਿਹੜੀ ਸਾਡੇ ਕੋਲ ਗੱਲ ਸਾਹਮਣੇ ਆਉਂਦੀ ਹੈ ਉਹ ਨਾ ਤਾਂ ਕੋਈ ਠੇਕੇ ਤੇ ਲਾਏਗਾ ਨਾ ਹੀ ਉਹਨੂੰ ਕੋਈ ਵੇਚ ਸਕੇ ਇਹਦੇ ਸਬੰਧ ਦੇ ਵਿੱਚ ਅਸੀਂ ਡਿਪਟੀ ਕਮਿਸ਼ਨਰ ਨੂੰ ਵੀ ਨਾਲ ਲਿਖ ਕੇ ਭੇਜ ਦਨੇ ਆ ਕਿ ਆਹ ਫਾਰਮ ਫਾਰਮਾ ਬੰਦਾ ਜਿਹੜਾ ਹੈ ਆ ਇਹ ਇਹਨੇ 2 ਨੰਬਰ ਦੇ ਪੈਸੇ ਨਾਲ ਆ ਖਰੀਦੀ ਹੈ ਇਹਨੂੰ ਕੋਈ ਅੱਗੇ ਵੇਚੇ ਨਾ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਵਿੱਚ ਇਹਦੇ ਚ ਵੀ ਥੱਲੇ ਜੜੀ ਪੈ ਗਈ ਤਾਂ ਕਿ ਜਿਹੜੇ 2 ਨੰਬਰ ਦੇ ਇਹਨਾਂ ਦੇ ਪੈਸੇ ਬਣੇ ਹੋਏ ਨੇ ਉਹ ਬਾਹਰ ਨਿਕਲ